ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਤਿਲੰਗ। ਇੱਕ ਓੰਕਾਰ।
ਰਾਗ ਤਿਲੰਗ, ਮਹੱਲਾ ਪਹਿਲਾ, ਘਰ ਪਹਿਲਾ, ਇਸ ਤਰ੍ਹਾਂ ਉਚਾਰਨ ਕਰਨਾ।
ਰਾਗ ਤਿਲੰਗ, ਮਹੱਲਾ ਪਹਿਲਾ, ਘਰ ਪਹਿਲਾ।
ਇਹ ਤਲੰਗ ਨਹੀਂ ਕਹਿਣਾ, ਤੱਤੇ ਦੀ ਸਿਹਾਰੀ ਦੇ ਨਾਲ ਤੇ ਗੱਗਾ ਵੀ ਬੋਲਣਾ ਹੈ। ਤਿਲੰਗ, ਕਈ ਵਾਰ ਅਸੀਂ ਤਿਲੰਗ ਬੋਲ ਜਾਂਦੇ ਆ, ਗੱਗਾ ਰਹਿ ਜਾਂਦਾ ਫਿਰ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਕ ਅਰਜ ਗੁਫਤਮ ਪੇਸ ਤੋ।
ਹਾਂਜੀ, ਇਹ ਵਿਸਰਾਮ ਇੱਥੇ ਹੀ ਲਾਉਣਾ ਹੈ। ਯਕ ਬੋਲਣਾ ਹੈ ਯਈਏ ਦੇ ਨਾਲ, ਯਕ। ਇੱਕ ਅਰਜ਼ ਨਾਮ ਹੁੰਦਾ ਬੇਨਤੀ ਦਾ, ਗੁਫਤਮ ਦਾ ਅਰਥ ਹੁੰਦਾ ਕਰਦਾ ਹਾਂ, ਪੇਸ਼ ਤੋਂ ਤੁਹਾਡੇ ਅੱਗੇ। ਯਕ ਅਰਜ਼ ਗੁਫਤਮ, ਇੱਥੇ ਠਮਕ, ਪੇਸ਼ ਤੋਂ, ਇਹ ਵੱਖਰਾ ਪਾਠ ਹੈ, ਇੱਥੇ ਵਿਸਰਾਮ ਹੈ। ਦਰ ਗੋਸ ਕੋਨ ਕਰਤਾਰ, ਦਰਗੋਸ ਇਕੱਠਾ ਨਹੀਂ ਕਹਿਣਾ ਹੈ, ਦਰ ਵੱਖਰਾ ਕਹਿਣਾ, ਗੋਸ ਵੱਖਰਾ ਕਹਿਣਾ, ਕੋਨ ਪਦ ਤੇ ਠਮਕ ਲਾ ਦੇਣੀ ਹੈ।
ਦਰ ਗੋਸ ਕੋਨ ਕਰਤਾਰ।
ਦਰ ਗੋਸ ਕੋਨ ਕਰਤਾਰ।
ਹੱਕਾ ਕਬੀਰ ਕਰੀਮ ਤੂ ਬੇਐਬ ਪਰਵਦਗਾਰ।
ਤੂ ਪਦ ਤੇ ਵਿਸਰਾਮ ਹੈ। ਹੱਕਾ ਕਬੀਰ, ਹੱਕਾ ਕਬੀਰ ਕਰੀਮ ਤੂ ਬੇਐਬ ਪਰਵਦਗਾਰ। ਬੇ ਅਤੇ ਐੜੇ ਦੇ ਐਬ ਵਿੱਚ ਡੈਸ਼ ਜੀ ਦੇ ਕੇ ਲਮਕਾ ਕੇ ਬੋਲਣਾ ਹੈ, ਬੇਐਬ ਪਰਵਦਗਾਰ।
ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲ ਦਾਨੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਦੁਨੀਆ ਮੁਕਾਮੇ ਫਾਨੀ, ਇੱਥੇ ਵਿਸਰਾਮ ਹੈ। ਤਹਿਕੀਕ, ਇੱਥੇ ਯਮਕ ਲਾ ਦੇਣੀ ਹੈ। ਦਿਲ ਦਾਨੀ।
ਮਮ ਸਰ ਮੂਏ ਅਜ਼ਰਾਈਲ ਗਿਰਫਤਹਿ ਦਿਲ ਹੇਚ ਨਾ ਦਾਨੀ।
ਮਮ ਪੋਲਾ ਹੀ ਬੋਲਣਾ, ਮਮ ਕਸ ਕੇ ਨਹੀਂ ਬੋਲਣਾ। ਮਾਮ ਸਾਰ, ਮਮਸਰ ਇਕੱਠਾ ਨਹੀਂ ਕਹਿ ਦੇਣਾ। ਮਾਮ ਸਾਰ ਮੂਏ, ਮੇਰੇ ਸਰ ਨਾਮ ਸਿਰ ਦੇ, ਮੂਏ ਨਾਮ ਹੈ ਕੇਸਾਂ ਦਾ। ਮੂਏ ਲਾ ਨਹੀਂ ਲਾਉਣੀ, ਮੂਏ ਇਸ ਤਰ੍ਹਾਂ ਉਚਾਰਨ ਕਰਨਾ, ਇੱਥੇ ਠਮਕ ਲਾ ਦੇਣੀ ਹੈ। ਅਜਰਾਈਲ ਗਿਰਫਤ ਹੈ, ਅਜਰਾਈਲ ਉਚਾਰਨ ਕਰਨਾ ਹੈ।
ਗਿਰਫਤ ਹੈ।
ਹਾਂ, ਗਿਰਫਤ ਹੈ, ਹੈ ਅਜਰਾਈਲ ਗਿਰਫਤ ਹੈ ਦਿਲ ਹੇਚ ਨਾ ਦਾਨੀ।
ਰਹਾਉ।
ਕਸ ਗ੍ਰਿਫਤ ਕਸ।
ਹਾਂ, ਗਿਰਫਤ ਹੈ ਇਕੱਠਾ ਪੋਲਾ ਹੀ ਬੋਲਣਾ, ਗਿਰਫਤ ਹੈ ਨਹੀਂ ਕਹਿਣਾ।
ਗਿਰਫਤ ਹੈ।
ਹਾਂ, ਗਿਰਫਤ ਹੈ।
ਜਾਨ ਪਿਸਰ ਜਾਨ ਪਿਸਰ ਬਦਰ ਬਿਰਾਦਰਾਂ।
ਪਕੜੇ ਹੋਏ, ਹਾਂ। ਨਹੀਂ, ਜਾਨ ਪੋਲਾ ਬੋਲਣਾ ਹੈ। ਜਾਨ ਫਾਰਸੀ ਦੇ ਵਿੱਚ ਇਸਤਰੀ ਨੂੰ ਕਹਿੰਦੇ ਹਨ।
ਪਿਸਰ, ਪਿਸਰ ਪੁੱਤਰ ਨੂੰ ਕਹਿੰਦੇ ਨੇ, ਪਦਰ, ਪਦਰ ਪਿਤਾ ਨੂੰ ਕਹਿੰਦੇ ਨੇ, ਬਿਰਾਦਰਾਂ, ਬਿਰਾਦਰੀਆਂ ਯਾਨੀ ਸੰਬੰਧੀ ਜਿਹੜੇ ਹਨ। ਕਸ ਨੇਸ, ਕਸ ਵੱਖਰਾ, ਨੇਸ ਵੱਖਰਾ। ਦਸਤੰਗੀਰ, ਕਿਸੇ ਨੇ ਬਾਂਹ ਨਹੀਂ ਪਕੜਨੀ ਹੈ ਅੰਤ ਸਮੇਂ।
ਕਸ ਨੇਸ ਦਸਤੰਗੀਰ।
ਸਾਰੇ ਪਦ ਵੱਖਰੇ ਬੋਲਨੇ ਹਨ, ਉਚਾਰਨ ਕਰਨੀ ਹੈ ਸਾਰੀ ਪੰਕਤੀ। ਜਾਨ ਪਿਸਰ ਪਦਰ ਬਿਰਾਦਰਾਂ, ਇੱਥੇ ਵਿਸਰਾਮ। ਕਾਸ ਨੇਸ ਦਸਤੰਗੀਰ।
ਆਖਿਰ ਵਿਆਹਤਮ ਕਸ ਨਾ ਦਾਰਦ ਚੂੰ ਸਵਦ ਤਕਬੀਰ।
ਵਿਅਫਤਮ ਕਿ ਵਿਅਫਤਮ?
ਹਾਂ, ਬਿਅਫਤਮ ਉਚਾਰਨ ਕਰਨਾ। ਆਖਿਰ ਬਿਅਫਤਮ, ਇੱਥੇ ਠਮਕ। ਕਾਸ ਨਾ ਦਾਰਦ, ਇੱਥੇ ਵਿਸਰਾਮ। ਚੂੰ ਸਵੱਦ ਤਕਬੀਰ, ਸਵੱਦ ਕਸ ਕੇ ਬੋਲਣਾ ਹੈ।
ਸਭ ਰੋਜ ਗਸਤਮ ਦਰ ਹਵਾ।
ਇਹ ਸਾਬ ਰੋਜ਼ ਬੋਲਣਾ ਹੈ, ਸਾਬ ਸ਼ਬ ਨਹੀਂ ਕਹਿਣਾ, ਇਸੇ ਤਰ੍ਹਾਂ ਹੀ ਸਾਬ ਹੀ ਬੋਲਣਾ, ਪੋਲਾ ਬੋਲਣਾ ਹੈ। ਸਾਬ ਰੋਜ਼ ਗਸਤਮ ਦਰ ਹਵਾ।
ਕਰਦੇਮ ਬਦੀ ਖਿਆਲ ਗਾਹੇ ਨ ਨੇਕੀ ਕਾਰ ਕਰਦਮ ਮਾਮ ਈ ਚਿਨੀ ਅਹਵਾਲ।
ਗਾਹੇ ਨ ਨੇਕੀ ਕਾਰ ਕਰਦਮ, ਇੱਥੇ ਵਿਸਰਾਮ, ਯਮਕ ਜੀ ਲਾ ਕੇ।
ਗਾਹੇ ਤੇ ਸਭ
ਗਾਹੇ ਨ ਨੇਕੀ ਕਾਰ ਕਰਦਮ, ਗਾਹੇ ਨ ਨੇਕੀ ਕਾਰ ਕਰਦਮ, ਇੱਥੇ ਵਿਸਰਾਮ। ਮਾਮੀ ਚੀਨੀ, ਮਾਮੀ ਚੀਨੀ ਅਹਿਵਾਲ।
ਬਾਦ ਬਖਤ ਹਮ ਚੁ ਬਖੀਲ ਗਾਫਿਲ।
ਮੀ ਚਿਨੀ ਇਕੱਠਾ ਬਾਤ ਮੀ ਚਿਨੀ।
ਜਿਹੜਾ ਮਾਮਈ ਹੈ ਇਹ ਲਮਕਾ ਕੇ ਸੰਬੰਧਕ ਹੈ।
ਮਾਮੀ ਚਿਨੀ।
ਹਾਂ, ਮਾਮੀ ਚੀਨੀ, ਇੱਥੇ ਠਮਕ ਲੱਗ ਜੇਗੀ, ਚੀਨੀ ਨਹੀਂ ਕਹਿਣਾ ਐ।
ਮਾਮੀ ਮਾਮੀ
ਹਾਂਜੀ, ਮਾਮ ਈ ਚੀਨੀ ਅਹਿਵਾਲ।
ਚਿਨੀ।
ਬਾਦ ਬਖਤ ਹਮ ਚੁ ਬਖੀਲ ਗਾਫਿਲ ਬੇਨਜ਼ਰ ਬੇਬਾਕ।
ਬਾਦ ਬਖਤ, ਇਹ ਵੱਖਰਾ ਪਾਠ ਹੈ। ਬਾਦ ਬਖਤ, ਇੱਥੇ ਯਮਕ ਲਾ ਦੇਣੀ ਹੈ। ਹਮ ਚੁ ਬਖੀਲ ਗਾਫਿਲ, ਚੂ ਦਲੈਂਕੜ ਨਹੀਂ ਲਾ ਦੇਣੇ, ਚੱਚੇ ਔਂਕੜ। ਹਮ ਚੁ ਬਖੀਲ ਗਾਫਿਲ ਦੀ ਫੱਫੇ ਦੀ ਸਿਹਾਰੀ ਲਾ ਕੇ ਉਚਾਰਨ ਕਰਨਾ। ਇੱਥੇ ਵਿਸਰਾਮ ਹੈ। ਬੇਨਜ਼ਰ ਬੇਬਾਪ, ਬੇਬਾਕ, ਯਾਨੀ ਬੇ ਤੋਂ ਡੈਸ਼ ਦੋਵੇਂ ਪਦਾਂ ਤੇ ਦੇਣੀ ਹੈ।
ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ।
ਨਾਨਕ ਬੁਗੋਇਦ, ਇਸ ਨੂੰ ਬੁਗੋਇਦ ਉਚਾਰਨ ਕਰਨਾ। ਬੱਬੇ ਔਂਕੜ, ਗੱਗੇ ਹੋੜਾ, ਈੜੀ ਸਿਹਾਰੀ ਦੱਦਾ, ਬੁਗੋਇਦ। ਜਾਨ ਤੁਰਾ, ਜਾਨ ਤੁਰਾ, ਇੱਥੇ ਵਿਸਰਾਮ ਹੈ। ਤੇਰੇ ਚਾਕਰਾਂ ਪਾ ਖਾਕ,
ਪਾ ਖਾਕ ਇਕੱਠਾ ਅੱਡੋੜ।
ਤੇਰੇ ਚਾਕਰਾਂ ਪਾ, ਇੱਥੇ ਠਮਕ ਲੱਗ ਜੇਗੀ। ਤੇਰੇ ਚਾਕਰਾਂ ਦੇ ਚਰਨਾਂ ਦੀ ਖਾਕ।
ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਉ ਤੇਰਾ ਭਾਂਗ ਖੱਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮਾਗੋ ਨੀਤਾ ਨੀਤ। ਤਉ ਦਰਸ਼ਨ ਕੀ ਕਰੋ ਸਮਾਈ, ਮੈਂ ਦਰ ਮਾਗਤ ਭੀਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਇਹ ਕੇਸਰ ਕੁਸਮ ਮਿਰਗ ਮੈਂ, ਇਹ ਮਿਰਗ ਤੇ ਮੈਂ ਦੇ ਵਿੱਚ ਡੈਸ਼ ਜੀ ਦੇ ਕੇ ਉਚਾਰਨ ਕਰਨਾ, ਪਾਠ ਇਕੱਠਾ ਹੀ ਆ ਉਂਝ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਚੰਦਨ ਭਗਤਾ ਜੂਤ ਇਨੇਹੀ, ਸਰਬੇ ਪਰਮਲ ਕਰਣਾ। ਕੇ ਪਟ ਭਾਂਡਾ ਕਹੈ ਨਾ ਕੋਈ। ਇਹ ਕੇ ਇਸ ਤਰ੍ਹਾਂ ਉਚਾਰਨ ਕਰਨਾ ਹੈ, ਕੇ ਪਟ ਭਾਂਡਾ, ਇੱਥੇ ਵਿਸਰਾਮ ਹੈ। ਕਹੈ ਨਾ ਕੋਈ। ਐਸਾ ਭਗਤ ਵਰਨ ਮਹਿ ਹੋਏ, ਤੇਰਾ ਨਾਮ ਨਿਵੇ ਰਹੇ ਲਿਵ ਲਾਏ। ਇਹ ਨਿਵੇ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਤਿਨ ਦਰ ਭੀਖਿਆ ਪਾਏ।
ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ।
ਰੰਗਾਏ, ਲੀਤੜਾ ਲੱਭ ਰੰਗਾਏ।
ਮੇਰਾ ਕੰਤ ਨ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ।
ਨਾਉ।
ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ।
ਇਹ ਦੋ ਪੰਕਤੀਆਂ ਧਿਆਨ ਨਾਲ ਉਚਾਰਨ ਕਰਨੀ ਹੈ। ਪਹਿਲੀ ਦਾ ਤਾਂ ਵਿਸਰਾਮ ਲਾਉਣਾ ਹੈ, ਹਉ ਕੁਰਬਾਨੈ ਜਾਉ ਤਿਨਾ ਕੈ, ਇੱਥੇ ਵਿਸਰਾਮ ਲਾਉਣਾ ਹੈ। ਲੈਨ ਜੋ ਤੇਰਾ ਨਾਉ। ਦੂਸਰੀ ਪੰਕਤੀ ਦਾ ਵਿਸਰਾਮ ਸੰਪਰਦਾ ਦੇ ਵਿੱਚ ਇਸ ਤਰ੍ਹਾਂ ਲਵਾਇਆ ਜਾਂਦਾ ਹੈ, ਲੈਨ ਜੋ ਤੇਰਾ ਨਾਉ, ਇੱਥੇ ਵਿਸਰਾਮ। ਤਿਨਾ ਕੈ ਹਉ ਸਦ ਕੁਰਬਾਨੈ ਜਾਉ, ਯਾਨੀ ਤਿਨਾ ਕੈ ਇਧਰ ਲਾ ਕੇ ਉਚਾਰਨ ਕਰਨਾ ਹੈ।
ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਰਹਾਉ। ਕਾਇਆ ਰੰਗਨ ਜੇ ਥੀਐ ਪਿਆਰੇ।
ਹਾਂ, ਰੰਗਣ ਉੱਤੇ ਟਿੱਪੀ ਵੀ ਹੈਗੀ ਹੈ, ngੰਗਾ ਉਚਾਰਨ ਕਰਨਾ। ਕਾਇਆ ਰੰਗਣ ਜੇ ਥੀਐ ਪਿਆਰੇ।
ਪਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨ ਢੀਠ। ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ।
ਕੰਤ ਤਿਨਾ ਕੈ ਪਾਸ।
ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਧੂੜ ਤਿਨਾ ਕੀ ਜੇ ਮਿਲੈ, ਇੱਥੇ ਠਮਕ, ਜੀ ਕਹੋ, ਇੱਥੇ ਵਿਸਰਾਮ ਕਹੋ ਪਦ ਤੇ ਲਾਉਣਾ ਹੈ। ਨਾਨਕ ਕੀ ਅਰਦਾਸ, ਕਹੋ ਨਾਨਕ ਕੀ ਅਰਦਾਸ ਨਹੀਂ ਕਹਿਣਾ ਹੈ।
ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਰਾਵੇ। ਤਿਲੰਗ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਆਏ ਹੁਕਮ ਖਸਮਾਹੁ ਹੁਕਮ ਸਭ ਵਰਤਨੀ।
ਜੇ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਸਭ ਆਏ ਹੁਕਮ ਖਸਮਾਹੁ, ਇੱਥੇ ਵਿਸਰਾਮ ਹੈ। ਹੁਕਮ ਸਭ ਵਰਤਨੀ।
ਸੱਚ ਸਾਹਿਬ ਸਾਚਾ ਖੇਲ ਸਭ ਹਰ ਧਣੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸੱਚ ਸਾਹਿਬ ਸਾਚਾ ਖੇਲ, ਇੱਥੇ ਵਿਸਰਾਮ ਹੈ। ਸਭ ਹਰ ਧਨੀ।
ਸਾਲਾਹਿਓ ਸੱਚ, ਸਾਲਾਹਿਓ ਸੱਚ ਸਭ ਉੱਪਰ।
ਸਾਲਾਹਿਓ ਸੱਚ, ਇੱਥੇ ਵਿਸਰਾਮ। ਸਭ ਉੱਪਰ ਹਰ ਧਨੀ।
ਸਾਲਾਹਿਓ ਸੱਚ ਸਭ ਉੱਪਰ ਹਰ ਧਨੀ। ਜਿਸ ਨਾਹੀ ਕੋਇ ਸਰੀਕ।
ਕਿਸ ਲੇਖੈ ਹਉ ਗਨੀ। ਰਹਾਉ। ਪੌਣ ਪਾਣੀ ਧਰਤੀ ਆਕਾਸ, ਘਰ ਮੰਦਰ ਹਰ ਬਣੀ। ਵਿੱਚ ਵਰਤੈ ਨਾਨਕ ਆਪ, ਝੂਠ ਕਹੋ ਕਿਆ ਗਨੀ।
ਤਿਲੰਗ ਮਹੱਲਾ ਚੌਥਾ। ਨਿਤ ਨਿਹਫਲ ਕਰਮ ਕਮਾਏ, ਬਫਾਵੈ ਦੁਰਮਤੀਆ।
ਹਾਂਜੀ, ਨਿਤ ਇੱਥੇ ਯਮਕ ਲਾ ਦੇਣੀ ਹੈ। ਨਿਤ ਨਿਹਫਲ ਕਰਮ ਕਮਾਏ, ਇੱਥੇ ਵਿਸਰਾਮ। ਬਫਾਵੈ ਦੁਰਮਤੀਆ, ਦੁਰਮਤੀਆ ਥੋੜਾ ਜਿਹਾ ਕੱਸ ਕੇ ਬੋਲਣਾ, ਦੁਰਮਤੀਆ ਨਹੀਂ ਕਹਿਣਾ ਹੈ।
ਜਬ ਆਣੈ ਵਾਲ ਵੰਚ ਕਰ ਝੂਠ, ਤਬ ਜਾਣੈ ਜਗ ਜਿੱਤੀਆ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਬ ਆਣੈ ਵਲ ਵੰਚ ਕਰ ਝੂਠ, ਯਾਨੀ ਕਰ ਪਦ ਤੇ ਠਹਿਰਾ ਦੇ ਕੇ ਝੂਠ ਪਦ ਤੇ ਵਿਸਰਾਮ ਲਾਉਣਾ ਹੈ। ਜਿਹੜਾ ਵਲ ਵੰਚ ਪਾਠ ਹੈ, ਇਹ ਵੱਖਰਾ ਹੀ ਪਾਠ ਹੈ, ਸੰਬੰਧ ਜਾਂ ਵਿੱਚ ਡੈਸ਼ ਦੇ ਕੇ ਕਰਨਾ ਹੈ। ਜਬ ਆਣੈ ਵਲ ਵੰਚ ਕਰ ਝੂਠ, ਤਬ ਜਾਣੈ ਜਗ ਜਿੱਤੀਆ।
ਐਸਾ ਬਾਜੀ ਸਹਿਸਾਰ, ਨਾ ਚੇਤੈ ਹਰ ਨਾਮਾ।
ਇਹ ਵੀ ਸਹਿਸਾਰ ਪਦ ਤੇ ਵਿਸਰਾਮ ਲਾਉਣਾ ਹੈ।
ਖਿਨ ਮਹਿ ਬਿਨਸੈ ਸਭ ਝੂਠ, ਮੇਰੇ ਮਨ ਧਿਆਏ ਰਾਮਾ। ਰਹਾਉ। ਸਾ ਵੇਲਾ ਚਿਤ ਨ ਆਵੈ, ਜਿਤ ਆਏ ਕੰਟਕ ਕਾਲ ਗਰਾਸੈ।
ਗ੍ਰਸੈ, ਗ੍ਰਾਸੈ ਨਹੀਂ ਹੈ।
ਜਿਤ ਆਏ ਕੰਟਕ ਕਾਲ ਗਰਸੈ।
ਜਿਤ ਪੋਲਾ ਹੀ ਬੋਲਣਾ ਹੈ। ਜਿਤ ਆਏ ਕੰਟਕ ਕਾਲ ਗ੍ਰਸੈ।
ਤਿਸ ਨਾਨਕ ਲਏ ਛਡਾਏ, ਜਿਸ ਕਿਰਪਾ ਕਰ ਹਿਰਦੈ ਵਸੈ। ਹਿਰਦੈ।
ਹਿਰਦੈ ਧੱਦਾ ਨਹੀਂ ਲਾਉਣਾ, ਹਿਰਦੈ ਪੋਲਾ ਹੀ ਬੋਲਣਾ। ਤਿਲੰਗ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਖਾਕ ਨੂਰ ਕਰਦੰ ਆਲਮ ਦੁਨੀਆਏ। ਇਹ ਵਿਸਰਾਮ, ਖਾਕ ਨੂਰ ਕਰਦੰ ਇੱਥੇ ਵਿਸਰਾਮ ਲਾਉਣਾ ਹੈ। ਆਲਮ ਦੁਨੀਆਏ। ਅਸਮਾਨ ਜਿਵੀ ਦਰਖਤ ਆਬ, ਪੈਦਾਇਸ ਖੁਦਾਏ। ਇਹ ਅਸਮਾਨ ਜਿੰਮੀ ਨਹੀਂ ਕਹਿਣਾ ਹੈ, ਜਿਮੀ ਬੋਲਣਾ ਹੈ ਪੋਲਾ। ਤੇ ਦਰਖਤ ਨਹੀਂ ਕਹਿਣਾ ਹੈ, ਦੱਦੇ ਤੋਂ ਡੈਸ਼ ਦੇ ਕੇ ਦਰਖਤ ਆਬ, ਇੱਥੇ ਵਿਸਰਾਮ ਲਾ ਦੇਣਾ। ਪੈਦਾਇਸ ਖੁਦਾਏ। ਬੰਦੇ ਚਸਮ ਦੀਦੰ ਫਨਾਏ, ਬੰਦੇ ਪਦ ਤੇ ਯਮਕ ਲਾ ਦੇਣੀ ਹੈ। ਚਸਮ ਦੀਦੰ ਇੱਥੇ ਵਿਸਰਾਮ ਹੈ। ਫਨਾਏ।
ਦੁਨੀਆ ਮੁਰਦਾਰ ਖੁਰਦਨੀ ਗਾਫਲ ਹਵਾਏ। ਦੁਨੀਆ ਪਦ ਤੇ ਯਮਕ ਲਾ ਦੇਣੀ ਹੈ। ਮੁਰਦਾਰ ਖੁਰਦਨੀ, ਇੱਥੇ ਵਿਸਰਾਮ। ਗਾਫਲ ਹਵਾਏ। ਰਹਾਉ। ਗੈਵਾਨ ਹੈਵਾਨ ਹਰਾਮ ਕੁਸਤਨੀ ਮੁਰਦਾਰ ਬਖੁਰਾਏ। ਗੈਵਾਨ ਹੈਵਾਨ ਹਰਾਮ ਕੁਸਤਨੀ, ਇੱਥੇ ਵਿਸਰਾਮ ਲਾ ਦੇਣਾ। ਮੁਰਦਾਰ ਬਖੁਰਾਏ। ਦਿਲ ਕਬਜ ਕਬਜਾ ਕਾਦਰੂ ਦੂਜਕ ਸਜਾਏ। ਵਲੀ ਨਿਆਮਤ ਬਿਰਾਦਰਾ ਦਰਬਾਰ ਮਿਲਕ ਖਾਨਾਏ। ਵਲੀ ਨਿਆਮਤ ਬਿਰਾਦਰਾ, ਇੱਥੇ ਵਿਸਰਾਮ ਹੈ। ਦਰਬਾਰ ਮਿਲਕ, ਕੱਕੇ ਨਾਲ ਬੋਲਣਾ, ਮਿਲਕ ਖੱਖਾ ਨਹੀਂ ਕਹਿ ਦੇਣਾ। ਦਰਬਾਰ ਮਿਲਕ ਖਾਨਾਏ। ਜਬ ਅਜਰਾਈਲ ਬਸਤਨੀ ਤਬ ਚੇਕਾਰੇ ਵਿਦਾਏ। ਜਬ ਅਜਰਾਈਲ ਬਸਤਨੀ, ਅਜ਼ਰਾਈਲ ਨਹੀਂ ਕਹਿਣਾ, ਅਜਰਾਈਲ ਬੋਲਣਾ ਹੈ। ਬਸਤਨੀ ਪਦ ਤੇ ਵਿਸਰਾਮ ਹੈ। ਤਬ ਇੱਥੇ ਯਮਕ ਲਾ ਦੇਣੀ ਹੈ। ਚੇਕਾਰੇ ਵਿਦਾਏ। ਹਵਾਲ ਮਾਲੂਮ ਕਰਦੰ ਪਾਕ ਅੱਲਾਹ। ਹਵਾਲ ਮਲੂਮ ਨਹੀਂ ਕਹਿਣਾ, ਮਾਲੂਮ ਉਚਾਰਨ ਕਰਨਾ। ਹਵਾਲ ਮਾਲੂਮ ਕਰਦੰ, ਇੱਥੇ ਵਿਸਰਾਮ। ਪਾਕ ਅੱਲਾਹ, ਥੋੜਾ ਜਿਹਾ ਕਸ ਕੇ ਬੋਲਣਾ, ਅਲਾਹ ਨਹੀਂ ਕਹਿਣਾ ਹੈ। ਬੁਗੋ ਨਾਨਕ ਅਰਦਾਸ, ਇਹ ਬੁੱਗੋ ਨਹੀਂ ਕਹਿਣਾ ਹੈ, ਬੁਗੋ ਪੋਲਾ ਹੀ ਉਚਾਰਨ ਕਰਨਾ। ਬੁਗੋ ਨਾਨਕ ਅਰਦਾਸ ਪੇਸ ਦਰਵੇਸ਼ ਬੰਦਾਹ।
ਤਿਲੰਗ ਤਿਲੰਗ ਘਰ ਦੂਜਾ ਮਹੱਲਾ ਪੰਜਵਾ। ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰਹਿ ਸੋ ਹੋਇ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਾਪ ਨਾਨਕ ਏਕ।
ਸਦਾ ਸਦਾ, ਇੱਥੇ ਵਿਸਰਾਮ ਹੈ। ਜਪ ਨਾਨਕ ਏਕ।
ਸਦਾ ਸਦਾ ਜਾਪ ਨਾਨਕ ਏਕ। ਸਭ ਉਪਰ ਪਾਰ ਬ੍ਰਹਮ ਦਾਤਾਰ।
ਹਾਂਜੀ।
ਤੇਰੀ ਟੇਕ ਤੇਰਾ ਆਧਾਰ। ਰਹਾਉ। ਹੈ ਤੂੰ ਹੈ ਤੂੰ ਹੋਵਨਹਾਰ।
ਹਾਂਜੀ, ਇਸੇ ਤਰ੍ਹਾਂ ਪਾਠ ਉਚਾਰਨ ਕਰਨਾ। ਕਈ ਪਾਠੀ ਸਿੰਘਾਂ ਦੇ ਮੁਖ ਚੋਂ ਸੁਣਿਆ, ਉਹ ਇਸ ਤਰ੍ਹਾਂ ਕਹਿੰਦੇ ਹੈ, ਹੈ ਤੂੰ ਹੈ ਤੂੰ ਹੋਵਨ ਹਾਰ। ਹੈ ਤੂੰ ਹੈ, ਤੂੰ ਹੈ ਇਕੱਠਾ ਹੀ ਬੋਲਣਾ, ਇੱਥੇ ਵਿਸਰਾਮ ਹੈ। ਹੈ ਤੂੰ ਹੈ ਤੂੰ ਹੋਵਨ ਹਾਰ।
ਅਗਮ ਅਗਾਧ ਊਚ ਆਪਾਰ। ਜੋ ਤੁਧ ਸੇਵਹਿ ਤਿਨ ਭਉ ਦੁਖ ਨਾਹਿ। ਗੁਰ ਪ੍ਰਸਾਦ ਨਾਨਕ ਗੁਣ ਗਾਹਿ। ਜੋ ਦੀਸੈ ਸੋ ਤੇਰਾ ਰੂਪ। ਗੁਣ ਨਿਧਾਨ ਗੋਵਿੰਦ ਅਨੂਪ। ਸਿਮਰ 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 ਜਨ ਸੋਇ।
ਹਾਂਜੀ, ਸਿਮਰ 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 ਜਨ ਸੋਇ।
ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕੋ ਬਲਿਹਾਰ। ਤਿਸ ਕੈ ਸੰਗ ਤਰੈ ਸੰਸਾਰ। ਕਹੁ ਨਾਨਕ ਪ੍ਰਭ ਲੋਚਾ ਪੂਰ। ਸੰਤ ਜਨਾ ਕੀ ਬਾਛਉ ਧੂਰ।
ਤਿਲੰਗ ਮਹੱਲਾ ਪੰਜਵਾ ਘਰ ਤੀਜਾ। ਮਿਹਰਵਾਨ ਸਾਹਿਬ ਮਿਹਰਵਾਨ।
ਮਿਹਰਬਾਨ ਲਾ ਨਾਲ ਨਹੀਂ ਬੋਲਣਾ, ਸਿਹਾਰੀ ਨਾਲ ਬੋਲਣਾ ਛੇਤੀ। ਮਿਹਰਬਾਨ, ਇੱਥੇ ਵਿਸਰਾਮ ਹੈ। ਸਾਹਿਬ ਮਿਹਰਬਾਨ।
ਮਿਹਰਵਾਨ ਸਾਹਿਬ ਮਿਹਰਵਾਨ, ਸਾਹਿਬ ਮੇਰਾ ਮਿਹਰਵਾਨ।
ਹਾਂ, ਸਾਹਿਬ ਮੇਰਾ ਮਿਹਰਬਾਨ।
ਜੀ ਸਗਲ ਕੋ ਦੇ ਦਾਨ।
ਦੇ, ਦੇ ਆ ਯਈਆ ਲਾ ਦਿੰਦਾ ਤੂੰ, ਦੇ।
ਜੀ ਸਗਲ ਕੋ ਦੇ ਦਾਨ। ਰਹਾਉ। ਤੂੰ ਕਾਹੇ ਡੋਲਹਿ ਪ੍ਰਾਣੀਆ, ਤੁਧ ਰਾਖੈਗਾ ਸਿਰਜਣਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ।
ਸੋਈ ਦੇ ਆਧਾਰ।
ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ।
ਜੇਨ ਪੋਲਾ ਹੀ ਬੋਲਣਾ।
ਘਾਟ ਘਾਟ ਮਾਲਕ ਦਿਲਾ ਕਾ, ਸੱਚਾ ਪਰਵਦਗਾਰ। ਕੁਦਰਤ ਕੀਮ ਨਾ ਜਾਣੀਐ, ਵੱਡਾ ਵੇ ਪ੍ਰਵਾਹ।
ਵੱਡਾ ਵੇ ਪ੍ਰਵਾਹ।
ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮਹਿ ਸਾਹ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ।
ਰਹਿਮ ਤੇਰੀ ਸੁਖ ਪਾਇਆ ਸਦਾ, ਇੱਥੇ ਵਿਸਰਾਮ ਲਾਉਣਾ। ਨਾਨਕ ਕੀ ਅਰਦਾਸ।
ਸਦਾ ਦਿੱਲੀ ਦੀਪਕ।
ਹਾਂਜੀ, ਸਦਾ ਪਦ ਤੇ ਵਿਸਰਾਮ ਠੀਕ ਹੈ, ਉਂਝ ਦਿੱਲੀ ਦੀਪਕ ਹੈ ਪਰ ਵਿਸਰਾਮ ਇੱਥੇ ਹੀ ਸੰਪਰਦਾ ਚ ਲਵਾਇਆ ਜਾਂਦਾ ਹੈ। ਕਰ ਬੰਦੇ ਤੂੰ ਬੰਦਗੀ, ਤੂੰ ਬੰਦਗੀ ਨਹੀਂ ਕਹਿਣਾ, ਕਰ ਬੰਦੇ ਤੂੰ ਬੰਦਗੀ, ਇੱਥੇ ਵਿਸਰਾਮ ਹੈ। ਜਿੱਚਰ ਘਟ ਮੈਂ ਸਾਹ।
ਕਰ ਬੰਦੇ ਤੂੰ
ਬੰਦਗੀ। ਤਿਲੰਗ ਮਹੱਲਾ ਪੰਜਵਾ ਘਰ ਤੀਜਾ। ਕਰਤੇ ਕੁਦਰਤੀ ਮੁਸਤਾਕ, ਕਰਤੇ ਪਦ ਤੇ ਵਿਸਰਾਮ ਲਾ ਦੇਣਾ। ਦੀਨ ਦੁਨੀਆ ਏਕ ਤੂ ਹੀ, ਸਭ ਖਲਕ ਹੀ ਤੇ ਪਾਕ। ਦੀਨ ਦੁਨੀਆ ਏਕ ਤੂ ਹੀ, ਇੱਥੇ ਵਿਸਰਾਮ। ਸਭ ਖਲਕ ਹੀ ਤੇ, ਹੀ ਤੇ ਇਕੱਠਾ ਨਹੀਂ ਕਹਿ ਦੇਣਾ। ਪਾਕ। ਰਹਾਉ। ਖੇਨ ਮਾਹਿ ਥਾਪ ਉਥਾਪਦਾ, ਆਚਰਜ ਤੇਰੇ ਰੂਪ। ਕੌਣ ਜਾਣੈ ਚਲਤ ਤੇਰੇ, ਅੰਧਿਆਰੇ ਮਹਿ ਦੀਪ। ਖੁਦ ਖਸਮ ਖਲਕ ਜਹਾਨ ਅੱਲਹ, ਮਿਹਰਬਾਨ ਖੁਦਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ, ਖੁਦ ਬੋਲਣਾ, ਖੁਦ ਨਹੀਂ ਕਹਿਣਾ। ਖੁਦ ਖਸਮ, ਇੱਥੇ ਠਮਕ, ਖਲਕ ਜਹਾਨ ਅੱਲਹ, ਇੱਥੇ ਵਿਸਰਾਮ, ਮਿਹਰਬਾਨ ਖੁਦਾਏ। ਦਿਨਸ ਰੈਣ ਜੇ ਤੁਧ ਆਰਾਧੇ,
ਆਰਾਧੇ।
ਦਿਨਸ ਰੈਣ ਜੇ ਤੁਧ ਅਰਾਧੇ, ਸੋ ਕਿਉ ਦੋਜਕ ਜਾਏ। ਸੋ ਪਦ ਤੇ ਯਮਕ ਲਾ ਦੇਣੀ ਹੈ। ਅਜਰਾਈਲ ਯਾਰ ਬੰਦੇ, ਜਿਸ ਤੇਰਾ ਆਧਾਰ। ਗੁਣ ਹੈ ਉਸਕੇ ਸਗਲ ਆਫੂ।
ਗੁਣ।
ਹਾਂਜੀ, ਗੁਣ ਹੈ ਉਸਕੇ, ਗੁਣ ਹੈ ਥੋੜਾ ਜਿਹਾ ਭਾਰਾ ਬੋਲਣਾ। ਗੁਣ ਹੈ ਉਸਕੇ ਸਗਲ ਆਫੂ, ਇੱਥੇ ਵਿਸਰਾਮ ਹੈ। ਤੇਰੇ ਜਨ ਦੇਖੈ ਦੀਦਾਰ। ਦੁਨੀਆ ਚੀਜ਼ ਫਿਲਹਾਲ ਸਗਲੇ, ਸੱਚ ਸੁਖ ਤੇਰਾ ਨਾਉ। ਦੁਨੀਆ ਚੀਜ਼ ਫਿਲਹਾਲ ਸਗਲੇ, ਇੱਥੇ ਵਿਸਰਾਮ। ਸੱਚ ਸੁਖ ਤੇਰਾ ਨਾਉ। ਗੁਰ ਮਿਲ ਨਾਨਕ ਬੂਝਿਆ, ਸਦਾ ਏਕ ਸੋ ਗਾਉ, ਇਹ ਏਕ ਸੋ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਦੂਸਰਾ ਏਕਸ ਹੈ। ਗੁਰ ਮਿਲ ਨਾਨਕ ਬੂਝਿਆ ਸਦਾ ਏਕ ਸੋ ਗਾਉ।
ਤਿਲੰਗ ਮਹੱਲਾ ਪੰਜਵਾ। ਮੀਰਾ ਦਾਨਾ ਮੀਰਾ ਦਾਨਾ ਦਿਲ ਸੋਚ।
ਹਾਂਜੀ, ਮੀਰਾਂ ਰਾਰੇ ਦੇ ਕੰਨੇ ਉੱਤੇ ਬਿੰਦੀ ਹੈ। ਮੀਰਾਂ ਦਾਨਾ, ਇੱਥੇ ਵਿਸਰਾਮ, ਦਿਲ ਸੋਚ।
ਮੁਹੱਬਤੇ ਮਨ ਤਨ ਬਸੈ, ਸਚ ਸਾਹ ਬੰਦੀ ਮੋਚ।
ਹਾਂਜੀ, ਇਸ ਨੂੰ ਮੁਹੱਬਤੇ ਹੀ ਉਚਾਰਨ ਕਰਨਾ ਹੈ, ਮੁਹੱਬਤੇ ਨਹੀਂ ਕਹਿਣਾ। ਮੁਹੱਬਤੇ ਮਨ ਤਨ ਬਸੈ, ਸੱਚ ਸਾਹ ਬੰਦੀ ਮੋਚ।
ਰਹਾਉ। ਦੀਦਨੇ ਦੀਦਾਰ ਸਾਹਿਬ।
ਦੀਦਨੇ ਦੀਦਾਰ ਸਾਹਿਬ, ਦੀਦਨੇ ਇਹ ਇੱਥੇ ਯਮਕ ਲਾ ਦੇਣੀ ਹੈ, ਦੀਦਾਰ ਸਾਹਿਬ।
ਦੀਦਨੇ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵੱਡਾ ਅਤੋਲ।
ਤੂੰ ਪਦ ਤੇ ਹੀ ਵਿਸਰਾਮ ਲਾਉਣਾ ਹੈ।
ਦਸਤਗੀਰੀ ਦੇਹ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ।
ਕਰਤਾਰ ਪਦ ਤੇ ਯਮਕ ਲਾ ਦੇਣੀ ਹੈ। ਕਰਤਾਰ ਕੁਦਰਤ ਕਰਨ ਖਾਲਕ।
ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ।
ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ।
ਕਿਆ ਕਹੀਐ ਰੇ ਭਾਈ।
ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ।
ਜਿਨ ਵਾੜੀ ਹੈ ਲਾਈ।
ਰਾਏ ਸਾ ਪਿਆਰੇ ਕਾ ਰਾਏ ਸਾ, ਜਿਤ ਸਦਾ ਸੁਖ ਹੋਈ।
ਰਾਏ ਸਾ ਪਿਆਰੇ ਕਾ ਰਾਏ ਸਾ, ਇੱਥੇ ਵਿਸਰਾਮ ਲੱਗੇਗਾ। ਜਿਤ, ਇੱਥੇ ਯਮਕ ਲਾ ਦੇਣੀ ਹੈ, ਜਿੱਤ ਨਹੀਂ ਕਹਿਣਾ, ਜਿਤ ਸਦਾ ਸੁਖ ਹੋਈ।
ਰਹਾਉ। ਜਿਨ ਰੰਗ ਕੰਤ ਨ ਰਾਵਿਆ, ਸਾ ਪਛੋ ਰੇ ਤਾਣੀ।
ਹਾਂ, ਵੱਖਰਾ ਹੀ ਪਾਠ ਹੈ। ਸਾ ਪਛੋ ਰੇ ਤਾਣੀ।
ਹਾਥ ਪਛੋੜੈ ਸਿਰ ਧੁਣੈ, ਜਬ ਰੈਣ ਵਿਹਾਣੀ।
ਪਛੋਤਾਵਾ ਨਾ ਮਿਲੈ ਜਬ ਚੂਕੈਗੀ ਸਾਰੀ, ਤਾ ਫਿਰ ਪਿਆਰਾ ਰਾਵੀਐ ਜਬ ਆਵੈਗੀ ਵਾਰੀ। ਕੰਤ ਲਿਆ ਸੁਹਾਗਣੀ ਮੈਂ ਤੇ ਵਧਵੀ ਏਹ।
ਹਾਂਜੀ, ਕੰਤ ਲੀਆ ਸੁਹਾਗਣੀ, ਇੱਥੇ ਵਿਸਰਾਮ। ਮੈਂ ਤੇ ਵਧਵੀ ਏਹ।
ਸੇ ਗੁਣ ਮੁਝੈ ਨ ਆਵਨੀ।
ਮੁਝੈ।
ਸੇ ਗੁਣ ਮੁਝੈ ਨਾ ਆਵਨੀ।
ਕੈ ਜੀ ਦੋਸ ਧਰੇ। ਜਿਨੀ ਸਖੀ ਸੋਹਰਾਵਿਆ ਤਿਨ ਪੂਛੋਗੀ ਜਾਏ।
ਪੁੱਛੋ ਨਹੀਂ ਕਹਿਣਾ, ਪੁੱਛਾਓ। ਤਿਨ ਪੁੱਛਾਓਗੀ ਜਾਏ।
ਤਿਨ ਪੂਛੋਗੀ ਜਾਏ। ਪਾਏ ਲਗਾਓ ਬੇਨਤੀ ਕਰੋ ਲਿਓਗੀ ਪੰਥ ਬਤਾਏ।
ਲੇਓਗੀ। ਲੈ
ਲਿਓਗੀ ਪੰਥ ਬਤਾਏ।
ਊੜਾ ਖੁੱਲੇ ਮੂੰਹ ਵਾਲਾ ਨਹੀਂ ਲਾਣਾ, ਬੰਦ ਮੂੰਹ ਵਾਲਾ। ਲੇਓਗੀ ਪੰਥ ਬਤਾਏ।
ਹੁਕਮ ਪਛਾਣੈ ਨਾਨਕਾ ਭਉ ਚੰਦਨ ਲਾਵੈ, ਗੁਣ ਕਾਮਣ ਕਾਮਣ ਕਰੈ ਤਉ ਪਿਆਰੇ ਕੋ ਪਾਵੈ। ਜੋ ਦਿਲ ਮਿਲਿਆ ਸੋ ਮਿਲ ਰਹਿਆ, ਮਿਲਿਆ ਕਹੀਐ ਰੇ ਸੋਈ। ਜੇ ਬਹੁ ਤੇਰਾ ਲੋਚੀਐ ਬਾਤੀ ਮੇਲ ਨਾ ਹੋਈ। ਧਾਤ ਮਿਲੈ ਫੁਨ ਧਾਤ ਕੋ ਲਿਵ ਲਿਵੈ ਕੋ ਧਾਵੈ।
ਹਾਂਜੀ, ਲਿਵ ਲਿਵੈ ਕਉ ਧਾਵੈ।
ਗੁਰ ਪ੍ਰਸਾਦੀ ਜਾਣੀਐ ਤਉ ਅਨੁਭਉ ਪਾਵੈ। ਪਾਨਾ ਵਾੜੀ ਹੋਏ ਘਰ ਖਾਰ ਸਾਰ ਨਾ ਜਾਣੈ।
ਪਾਨਾ ਵਾੜੀ ਹੋਏ ਖਰ ਘਰ, ਇੱਥੇ ਵਿਸਰਾਮ ਹੈ।
ਖਰ ਸਾਰ।
ਖਰ ਸਾਰ ਨਾ ਜਾਣੈ, ਖਰ ਪਾਤੀ ਯਮਕ ਲਾ ਦੇਣੀ।
ਪਾਨਾ ਵਾੜੀ ਹੋਏ ਘਰ ਖਰ ਸਾਰ ਨਾ ਜਾਣੈ। ਰਸੀਆ ਹੋਵੈ ਮੁਸਕ ਕਾ ਤਬ ਫੂਲ ਪਛਾਣੈ।
ਮੁਸਕ ਦੋਵੇਂ ਕੱਕੇ ਬੋਲਨੇ, ਆਮ ਕਈ ਵਾਰ ਇੱਕ ਕੱਕਾ ਰਹਿ ਜਾਂਦਾ, ਮੁਸਕਾ ਬੋਲ ਜਾਂਦੇ ਹਨ। ਰਸੀਆ ਹੋਵੈ ਮੁਸਕ ਕਾ, ਇੱਥੇ ਵਿਸਰਾਮ। ਤਬ ਫੂਲ ਪਛਾਣੈ।
ਅਪਿਓ ਪੀਵੈ ਜੋ ਨਾਨਕਾ ਭ੍ਰਮ ਭ੍ਰਮ ਸਮਾਵੈ।
ਅਪਿਓ।
ਸਹਜੇ ਸਹਜੇ ਮਿਲ ਰਹੈ ਅਮਰਾ ਪਦ ਪਾਵੈ।
ਅਮਰਾ ਪਦ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।